ਅੱਜ ਰੋਪੜ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਦੀ ਅਗਵਾਈ 'ਚ ਅੰਬੇਦਕਰ ਚੌਂਕ ਤੋਂ ਲੈ ਕੇ ਡੀਸੀ ਰੂਪਨਗਰ ਦਫ਼ਤਰ ਤੱਕ ਇੱਕ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਕੀਤੀ ਬਿਆਨਬਾਜ਼ੀ ਤੋਂ ਖਫਾ ਹੋ ਕੇ ਕੱਢਿਆ ਗਿਆ। ਇਸ ਮੌਕੇ ਇਹਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਅਤੇ ਅਮਿਤ ਸ਼ਾਹ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਅਤੇ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਇਸ ਪੂਰੇ ਮਾਮਲੇ 'ਚ ਜ਼ਿਲ੍ਹਾ ਪ੍ਰਧਾਨ ਨੇ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਅਸੀਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ ਤੇ ਔਰ ਹਿੰਦੁਸਤਾਨ ਦੇ ਲੋਕਾਂ ਦੀਆਂ ਆਹਤ ਹੋਈਆਂ ਭਾਵਨਾਵਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਰੋਪੜ ਦੇ ਕੋਲ ਅਸੀਂ ਸਾਰੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਦਰਜਾ ਬੇਦਰਜਾ ਲੀਡਰ ਸਾਹਿਬਾਨ ਨੇ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿਹੜੇ ਸਾਡੇ ਹੋਮ ਮਿਨਿਸਟਰ ਸਾਹਿਬ ਨੇ ਪਾਰਲੀਮੈਂਟ ਦੇ ਅੰਦਰ ਅਭੱਦਰ ਟਿੱਪਣੀ ਕਰਕੇ ਬਾਬਾ ਸਾਹਿਬ ਦਾ ਜਿਹੜਾ ਅਪਮਾਨ ਕੀਤਾ ਹੈ, ਉਸ ਅਪਮਾਨ ਦੇ ਖਿਲਾਫ ਉਹ ਅਸਤੀਫਾ ਦੇਣ, ਉਹ ਭਾਰਤ ਦੀ ਜਨਤਾ ਤੋਂ ਮਾਫੀ ਮੰਗਣ, ਉਹ ਭੀਮ ਰਾਓ ਸਾਹਿਬ ਤੋਂ ਮਾਫੀ ਮੰਗਣ। ਜਦੋਂ ਤੱਕ ਉਹ ਮਾਫੀ ਨਹੀਂ ਮੰਗਦੇ, ਉਹ ਆਪਣੀ ਕੁਰਸੀ ਨਹੀਂ ਛੱਡਦੇ। ਕਾਂਗਰਸ ਪਾਰਟੀ ਦਾ ਜਿਹੜਾ ਸੰਘਰਸ਼ ਹੈ, ਇਹ ਦਿਨ ਪ੍ਰਤੀ ਦਿਨ ਵੱਧਦਾ ਰਹੇਗਾ ਤੇ ਤੁਹਾਨੂੰ ਕਾਂਗਰਸ ਦੇ ਲੋਕ ਸੜਕਾਂ ਤੇ ਦਿਖਣਗੇ, ਕਿਉਂਕਿ ਇਹ ਦੇਸ਼ ਦੀ ਜਿਹੜੀ ਕਲਪਨਾ ਹੈ, ਇਹ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੁਪਨੇ ਤੋਂ ਬਗੈਰ ਨਹੀਂ ਕੀਤੀ ਜਾ ਸਕਦੀ ਸੀ। ਮੈਂ ਕੱਲ੍ਹ ਵੀ ਕਿਹਾ ਸੀ ਕਿ ਅਮਿਤ ਸ਼ਾਹ ਜੀ ਭੁੱਲ ਗਏ, ਅੱਜ ਉਹ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਤਦ ਹੈ ਜੇ ਸੰਵਿਧਾਨ ਹੈ, ਸੰਵਿਧਾਨ ਤਦ ਹੈ ਜੇ ਅੰਬੇਦਕਰ ਸਾਹਿਬ ਵੀ ਸਾਡੇ ਵਿੱਚ ਸੀਗੇ। ਜੇ ਅੰਬੇਦਕਰ ਜੀ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੇ ਕਨਸਟੀਟਿਊਸ਼ਨ ਬਣਾਇਆ, ਤਦ ਅੱਜ ਸੰਵਿਧਾਨ ਹੈ। ਉਸ ਸੰਵਿਧਾਨ ਦੇ ਤਹਿਤ ਸਾਡੇ ਗ੍ਰਹਿ ਮੰਤਰੀ ਨੇ ਸ਼ਪਥ ਲਈ। ਉਹ ਭੁੱਲ ਗਏ ਕਿ ਜੇ ਅੱਜ ਮੈਂ ਹੋਮ ਮਿਨਿਸਟਰ ਹੈ ਤਾਂ ਉਹ ਸੰਵਿਧਾਨ ਦੀ ਬਦੌਲਤ ਹੈ। ਜੇਕਰ ਸੰਵਿਧਾਨ ਨਾ ਹੁੰਦਾ ਤਾਂ ਅੱਜ ਅਮਿਤ ਸ਼ਾਹ ਜੀ ਕਿਸੇ ਰਾਜੇ ਦੇ ਦਰਬਾਰ 'ਚ ਦਰਬਾਰੀ ਹੋਣੇ ਸੀ, ਕਰਮਚਾਰੀ ਹੋਣੇ ਸੀ। ਅੱਜ ਜਿਹੜਾ ਇਕੁਐਲਿਟੀ ਦਾ ਸਿਧਾਂਤ ਹੈ, ਅੱਜ ਜਿਹੜਾ ਬਰਾਬਰਤਾ ਦਾ ਸਿਧਾਂਤ ਹੈ, ਅੱਜ ਜਿਹੜੇ ਹਰੇਕ ਦੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਹੈ, ਅੱਜ ਜਿਹੜੇ ਹਰੇਕ ਆਦਮੀ ਨੂੰ ਪੂਰੀਆਂ ਇੱਥੇ ਸਹੂਲਤਾਂ ਹੈ, ਪੂਰੇ ਅਧਿਕਾਰ ਹੈ, ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਦੀ ਦੇਣ ਹੈ। ਉਹਨਾਂ ਲਈ ਬਾਬਾ ਸਾਹਿਬ ਸਧਾਰਨ ਹੋ ਸਕਦੇ, ਸਾਡੇ ਹਿੰਦੁਸਤਾਨੀਆਂ ਲਈ, ਹਿੰਦੁਸਤਾਨ ਤੋਂ ਬਾਹਰ ਵਸਦੇ ਦੁਨੀਆ ਲਈ ਉਹ ਇੱਕ ਨੋਬਲ ਸੋਲ ਸੀ। ਉਹਨਾਂ ਨੂੰ ਭਾਰਤ ਰਤਨ ਦਾ ਖਿਤਾਬ ਦਿੱਤਾ ਗਿਆ। ਇਹਨਾਂ ਨੇ ਉਹਨਾਂ ਦਾ ਉਪਹਾਸ ਉਡਾਇਆ। ਉਸ ਉਪਹਾਸ ਦਾ ਬਦਲਾ ਲੋਕ ਆਉਣ ਵਾਲੀਆਂ ਚੋਣਾਂ 'ਚ ਤਾਂ ਲੈਣਗੇ ਹੀ, ਪਰ ਸੜਕਾਂ ਤੇ ਉਤਰ ਕੇ ਲੋਕਾਂ ਨੇ ਇਹ ਦੱਸਤਾ ਕਿ ਹਿੰਦੁਸਤਾਨ ਦੇ ਜਿਹੜੇ ਲੋਕ ਹੈ, ਉਹ ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹਿਨ ਕਰਨਗੇ। ਸੋ ਸਾਰੇ ਪ੍ਰੈਸ ਵਾਲੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਮੈਂ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਅਸੀਂ ਮੈਮੋਰੈਂਡਮ ਦੇ ਦਿੱਤਾ ਕਿ ਸਾਡਾ ਜਿਹੜਾ ਮੈਮੋਰੈਂਡਮ ਹੈ, ਇਹ ਦੇਸ਼ ਦੇ ਰਾਸ਼ਟਰਪਤੀ ਜੀ ਕੋਲ ਭੇਜਿਆ ਜਾਵੇ ਕਿ ਜਿਹੜਾ ਅਮਿਤ ਸ਼ਾਹ ਹੈ, ਉਹ ਅਪੋਲੋਜਾਈਜ਼ ਕਰੇ ਜਾਂ ਉਹ ਆਪਣੀ ਗੱਦੀ ਛੱਡੇ। ਸੋ ਜਿੰਨੇ ਵੀ ਸਾਥੀ ਅੰਬੇਦਕਰ ਸਾਹਿਬ ਨੂੰ ਪਿਆਰ ਕਰਨ ਵਾਲੇ, ਖਾਸ ਕਰ ਸਾਡੇ ਬਹੁ ਗਿਣਤੀ ਦੇ ਵਿੱਚ ਬਿਸ਼ਪ ਪਾਲ ਰਾਣਾ ਜੀ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਸਾਥੀਆਂ ਨੂੰ ਲੈ ਕੇ ਆਏ ਹੈ। ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਇੱਕ ਵਾਰ ਫੇਰ ਮੰਗ ਕਰਦਾ ਹਾਂ ਕਿ ਆਓ, ਉੱਠੋ, ਅੱਜ ਇਹ ਲੋਕ ਅੰਬੇਦਕਰ ਜੀ ਦੇ ਖਿਲਾਫ ਨਹੀਂ, ਇਹ ਲੋਕਤੰਤਰ ਦੇ ਖਿਲਾਫ ਚੋਟ ਦੇ ਰਹੇ ਹੈ। ਇਹਨਾਂ ਦੀ ਹਰ ਚੋਟ ਦਾ ਜਵਾਬ ਦੇਣ ਦੇ ਲਈ 24 ਘੰਟੇ ਤਿਆਰ ਰਹੋ, ਕਿਉਂਕਿ ਇੱਕੋ ਹੀ ਪਾਰਟੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ, ਜਿਹਨੇ ਮੁਲਕ ਦੀ ਆਜ਼ਾਦੀ ਦੇ ਲਈ ਸੰਘਰਸ਼ ਕੀਤਾ ਸੀ। ਅੱਜ ਆਜ਼ਾਦੀ ਤੋਂ ਬਾਅਦ ਵੀ ਜਿਹੜੇ ਇਸ ਆਜ਼ਾਦੀ ਤੇ ਚੋਟ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਸੰਘਰਸ਼ ਕਰ ਰਹੀ ਹੈ। ਜੈ ਹਿੰਦ, ਜੈ ਭਾਰਤ।